ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਟਿਕਰੀ ਬਾਰਡਰ ਤੋਂ ਆਹ ਵੀਡੀਓ ਹੈ ਜਿਹੜੀ ਉਹ ਬਣਾ ਰਹੇ ਆ ਇਸ ਵੀਡੀਓ ਦੇ ਜ਼ਰੀਏ ਖਾਲਸਾ ਈਡ ਦੇ ਵੱਲੋਂ ਜਿਹੜਾ ਨਵਾਂ ਇਨੀਸ਼ੀਏਟ ਇੱਕ ਨਵਾਂ ਜਿਹੜਾ ਪ੍ਰੋਜੈਕਟ ਹੈ ਉਹ ਸੰਤਾਂ ਦੀ ਸੇਵਾ ਦੇ ਵਿੱਚ ਲੈ ਕੇ ਆਏ ਆ ਕਿਸਾਨ ਮੋਲ ਸੋ ਆਹ ਪ੍ਰੋਜੈਕਟ ਦੇ ਤਹਿਤ ਅਸੀਂ ਇਹ ਜਿਹੜੇ ਕੂਪਨਸ ਨੇ ਕੂਪਨਸ ਜਿਹੜੇ ਡਿਸਟ੍ਰੀਬਿਊਟ ਕੀਤੇ ਟਰਾਲੀਆਂ ਦੇ ਵਿੱਚ ਜਾ ਕੇ ਇੱਕ ਇੱਕ ਟਰਾਲੀ ਨੂੰ ਅਸੀਂ ਜਿੰਨੇ ਬੰਦੇ ਸੀਗੇ ਉਹਨਾਂ ਨੂੰ ਕੂਪਨ ਦੇ ਕੇ ਉਸ ਤੋਂ ਬਾਅਦ ਇੱਕ ਆ ਫਾਰਮ ਸੈਟਅਪ ਕੀਤਾ ਗਿਆ ਫਾਰਮ ਦੇ ਵਿੱਚ ਉਹਨਾਂ ਦੀਆਂ ਡਿਟੇਲਸ ਲਿਖ ਕੇ ਜੋ-ਜੋ ਸਮਾਨ ਸਾਡੇ ਕੋਲੇ ਹੈਗਾ ਤੇਈ ਆਈਟਮਾਂ ਨੇ ਉਹਨਾਂ ਦੇ ਵਿੱਚੋਂ ਜੋ ਆ ਕਿਸਾਨ ਭਰਾਵਾਂ ਨੂੰ ਕੁਝ ਚਾਹੀਦਾ ਉਹ ਟਿਕ ਕਰਕੇ ਅੱਗੇ ਫਾਰਮ ਭਰ ਕੇ ਸਾਡੇ ਸੇਵਾ ਦਾ ਆ ਜਿਹੜਾ ਕਿਸਾਨ ਮੋਲ ਹੈ ਜੀ ਇਹ ਖਾਲਸਾ ਏਡ ਦਾ ਜਿਹੜਾ ਇੱਕ ਨਵਾਂ ਇਨੀਸ਼ੀਏਟ ਜਿਹੜਾ ਲਿੱਤਾ ਗਿਆ ਕਿਸਾਨ ਮੋਲ ਇਸ ਦੇ ਵਿੱਚ ਆ ਸਾਰੇ ਸੇਵਾਦਾਰ ਖੜੇ ਨੇ ਜੀ ਆ ਸੇਵਾਦਾਰਾਂ ਦੇ ਕੋਲ ਜਿਵੇਂ ਹੁਣੇ ਬਾਪੂ ਜੀ ਨੇ ਇਹਨਾਂ ਦੀਆਂ ਡਿਟੇਲਸ ਲਿਖੀਆਂ ਹੋਈਆਂ ਤੇ ਇਹਨਾਂ ਨੂੰ ਥਰਮਲ ਚਾਹੀਦਾ ਇਹਨਾਂ ਨੂੰ ਗਰਮ ਸੂਟ ਚਾਹੀਦਾ ਗਰਮ ਸੂਟ ਦੇ ਅੱਗੇ ਟਿੱਕਾ ਆ ਸੇਵਾਦਾਰ ਸਾਰੇ ਆ ਮੰਨ ਲਾਈਕ ਸੈਕਸ਼ਨ ਦੇ ਵਿੱਚ ਖੜੇ ਨੇ ਔਰ ਇਹ ਸਾਰਾ ਸਮਾਨ ਤੁਸੀਂ ਦੇਖ ਰਿਹਾ ਇੱਥੇ ਪਿਆ ਔਰ ਥਰਮੋ ਸੈਕਸ਼ਨ ਦੇ ਵਿੱਚ ਜਾ ਕੇ ਜਿਨ੍ਹਾਂ ਨੂੰ ਥਰਮੋਸ ਹੈ ਜਿਹੜੇ ਉਹ ਦੇਣਗੇ ਉਸ ਤੋਂ ਬਾਅਦ ਇਹ ਫਾਰਮ ਜਿਹੜਾ ਸਾਡੇ ਕੋਲ ਰੱਖ ਕੇ ਇਹ ਫਾਰਮ ਦੀ ਜਿਹੜੀ ਐਂਟਰੀ ਹੈ ਉਸ ਦੇ ਵਿੱਚ ਘਾਰ ਜਿਵੇਂ ਹੁਣ ਆ ਕਈ ਸਭ ਤੁਸੀਂ ਵੀ ਇੱਥੇ ਲੈਣ ਕੀ ਚਾਹੀਦਾ ਸੀਗਾ ਜੀ ਅੱਛਾ ਸ਼ੂਜ਼ ਇਹਨਾਂ ਨੂੰ ਹੁਣ ਸ਼ੂਜ਼ ਚਾਹੀਦੇ ਸੀ ਇਹਨਾਂ ਨੇ ਸ਼ੂਜ਼ ਲਿੱਤੇ ਹਨ ਸੋ ਇਹ ਪ੍ਰੋਸੈਸ ਇੱਕ ਬਣਾਇਆ ਗਿਆ ਕਿਉਂਕਿ ਇੱਥੇ ਕਈ ਵਾਰ ਇਦਾਂ ਦੀਆਂ ਲਾਈਨਾਂ ਲੱਗ ਰਹੀਆਂ ਸੀ ਕਿਸੇ ਨੂੰ ਕੋਈ ਚੀਜ਼ ਦੀ ਨਹੀਂ ਵੀ ਲੋੜ ਹੁੰਦੀ ਸੀ ਉਹ ਵੀ ਲਾਈਨ 'ਚ ਲੱਗੇ ਹੁੰਦੇ ਸੀ ਉਹਨਾਂ ਨੂੰ ਪਤਾ ਨਹੀਂ ਸੀ ਹੁੰਦਾ ਸਾਈਜ਼ ਆ ਰਿਹਾ ਨਹੀਂ ਆ ਰਿਹਾ ਸੋ ਇਹ ਸੈਗਰੀਗੇਸ਼ਨ ਇਸ ਤਰੀਕੇ ਨਾਲ ਕੀਤੀ ਗਈ ਹੈ ਸੋ ਆ ਇਹਨਾਂ ਨੂੰ ਕੰਬਲ ਚਾਹੀਦੇ ਸੀਗੇ ਜੀ ਹਾਂਜੀ ਹਾਂਜੀ ਆ ਭਾਈ ਸਾਹਿਬ ਨੂੰ ਜਿਵੇਂ ਹੁਣ ਬਲੈਂਕਟਸ ਚਾਹੀਦੇ ਸੀਗੇ ਸੋ ਇਦਾਂ ਆ ਆ ਭਾਈ ਸਾਹਿਬ ਇਹਨਾਂ ਦਾ ਫਾਰਮ ਹੈ ਜੀ ਸੋ ਇਹਨਾਂ ਨੂੰ ਸ਼ੂਜ਼ ਚਾਹੀਦੇ ਸੀਗੇ ਉਹ ਸ਼ੂਜ਼ ਦੇ ਅੱਗੇ ਸਲੀਪਰ ਦੇ ਅੱਗੇ ਟਿਕ ਮਾਰਿਆ ਹੋਇਆ ਸੋ ਇਹ ਸਾਰੇ ਕਾਰਜ ਜਿਹੜੇ ਖਾਲਸਾ ਏਡ ਦੇ ਵੱਲੋਂ ਜਿਹੜੇ ਚਲਾਏ ਜਾ ਰਹੇ ਨੇ ਇਦਾਂ ਹੀ ਭਾਈ ਸਾਹਿਬ ਲੈ ਲੇ ਤੁਸੀਂ ਜੀ ਤੁਸੀਂ ਕੀ ਲੀਤਾ ਜੀ ਆ ਆਇਨਾ ਨੇ ਗਰਮ ਸੂਟ ਹੈ ਜਿਹੜਾ ਜੀ ਉਹ ਇਹਨਾਂ ਦੀ ਲਿਸਟ ਦੇ ਵਿੱਚ ਸੀਗਾ ਸੋ ਇਹ ਇਹਨਾਂ ਨੂੰ ਬੈਗ ਦੇ ਵਿੱਚ ਪਾ ਕੇ ਖਾਲਸਾ ਏਡ ਕਿਸਾਨ ਮਾਲ ਜਿਹੜਾ ਇਹ ਤਿਆਰ ਕੀਤਾ ਗਿਆ ਅੱਜ ਸਾਡਾ ਪਹਿਲਾ ਦਿਨ ਹੈ ਜੀ ਤਿਕਰੀ ਬਾਰਡਰ ਦੇ ਉੱਤੇ ਜਿੱਥੋਂ ਕੀ ਕਾਫੀ ਇਨਫੋਰਮੇਸ਼ਨ ਆ ਰਹੀ ਸੀ ਕਿ ਇੱਥੇ ਸਮਾਨ ਦੀ ਘਾਟ ਹੈ ਪਰ ਸੰਗਤ ਦੇ ਪਿਆਰ ਦੇ ਨਾਲ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰੀ ਸੇਵਾਵਾਂ ਜਿਹੜੀਆਂ ਨੇ ਇਹ ਖਾਲਸਾ ਈਸਟ ਦੇ ਵੱਲੋਂ ਜਾਰੀ ਨੇ ਇਸੇ ਤਰ੍ਹਾਂ ਤੁਸੀਂ ਜਿਹੜਾ ਆਪਣਾ ਸਹਿਯੋਗ ਹੈ ਪਿਆਰ ਹੈ ਉਹ ਦਿੰਦੇ ਰਹੋ ਤਾਂ ਜੋ ਇਹ ਕਾਰਜ ਇਹ ਸਾਰੇ ਸੇਵਾਦਾਰ ਕਿਸਾਨ ਭਰਾਵਾਂ ਨੂੰ ਜੋ-ਜੋ ਚੀਜ਼ਾਂ ਦੀ ਲੋੜਾਂ ਨੇ ਉਹ ਫਾਰਮ ਲੈ ਕੇ ਆ ਰਹੇ ਆ ਸਾਡੇ ਵੀਰ ਅ ਅਸਿਸਟ ਕਰਕੇ ਉਹਨਾਂ ਨੂੰ ਜੋ ਜੋ ਸਮਾਨ ਚਾਹੀਦਾ ਕੀ ਚਾਹੀਦਾ ਜੀ ਤੁਹਾਨੂੰ ਲੋਈ ਲੋਈ ਚਾਹੀਦੀ ਆ ਆ ਦੇਖੋ ਜੀ ਇਹਨਾਂ ਨੂੰ ਲੋਈ ਤੇ ਚੱਪਲ ਹਨਾ ਜੀ ਨੰਬਰ ਔਰ ਕਿਹਨਾਂ ਬੰਦ ਥਰਮਲ ਹਾ ਥਰਮਲ ਇਨਰ ਵੇਅਰ ਤੇ ਲੋਈ ਚਾਹੀਦੀ ਆ ਆ ਹੁਣ ਸਾਡੇ ਵੀਰ ਆ ਸੈਕਸ਼ਨ ਤੇ ਖੜੇ ਨੇ ਆ ਲੋਈ ਤੇ ਇਨਰ ਆ ਜਿਹੜਾ ਇਹਨਾਂ ਨੂੰ ਦੇ ਕੇ ਤੇ ਫਿਰ ਇਹਨਾਂ ਨੂੰ ਜਿਹੜੀ ਐਗਜ਼ਿਟ ਅਸੀਂ ਪਿੱਛੇ ਦੀ ਰੱਖੀ ਐ ਸੋ ਇੱਕ ਐਂਟਰੀ ਬਣਾਈ ਗਈ ਐ ਜਾਂ ਇੱਕ ਐਗਜ਼ਿਟ ਬਣਾਈ ਗਈ ਐ ਤਾਂ ਜੋ ਪ੍ਰੋਪਰ ਲੀਕ ਪ੍ਰੋਸੈਸ ਦੇ ਤਹਿਤ ਜਿਹੜਾ ਇਹ ਸਾਰੇ ਕਾਰਜ ਨੇ ਇਹ ਸਾਰੇ ਹੁਣ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਚੀਜ਼ ਜਿਹੜੀ ਆ ਇਹ ਸਾਰੇ ਇਸ ਸੈਕਸ਼ਨਸ ਦੇ ਵਿੱਚ ਇਸ ਕਿਸਾਨ ਮੋਲ ਦੇ ਵਿੱਚ ਜਿਹੜੀ ਰੱਖੀ ਗਈ ਹੈ ਚਾਹੇ ਉਹ ਸੂਈ ਧਾਗੇ ਤੋਂ ਲੈ ਕੇ ਨੇਲ ਕਟਰ ਨੇ ਸੇਫਟੀ ਪਿੰਸ ਨੇ ਸਾਰੇ ਹੀ ਆਈਟਮਸ ਜਿਹੜੀਆਂ ਇਹ ਖਾਲਸਾ ਏਡ ਦੇ ਸਮਾਲ ਦੇ ਵਿੱਚ ਤੁਹਾਨੂੰ ਮਿਲ ਸਕਦੀਆਂ ਨੇ ਸੋ ਇਹ ਇੱਕ ਇਨੀਸ਼ੀਏਟ ਖਾਲਸਾ ਈਡ ਦੀ ਟੀਮ ਦੇ ਵੱਲੋਂ ਸੋ ਸਾਰੀ ਸੰਗਤ ਦਾ ਮੈਂ ਤਾਇ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਇਹ ਸਾਰੇ ਕਾਰਜ ਨੇ ਜਿਹੜੇ ਉਹ ਚੱਲ ਰਹੇ ਨੇ ਸੋ ਇਸੇ ਤਰ੍ਹਾਂ ਤੁਸੀਂ ਆਪਣਾ ਸਹਿਯੋਗ ਤੇ ਪਿਆਰ ਦਿੰਦੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ